ਹਾਂਜੀ, ਕਿੱਦਾਂ ਸਾਰੇ ਲੋਟ ਹੋ? ਅੱਜ ਮਸ਼ੀਨ ਹੀ ਚਲਾਉਣੀ ਆ, ਹੁਣ ਤਾਂ ਰੋਜ਼ ਵਲੌਗ ਪਿਆ ਕਰਨਗੇ ਕਿਉਂਕਿ ਹੁਣ ਸੀਜ਼ਨ ਦਾ ਮਸ਼ੀਨ ਦਾ ਕੰਮ ਚੱਲ ਪਿਆ। ਆਪਾਂ ਨੇ ਅੱਜ ਬਲੋਅਰ ਦਾ ਥੋੜ੍ਹਾ ਜਿਹਾ ਕੱਸਤਾ ਸੀ ਮਸ਼ੀਨ ਵਾਲਾ, ਆਹ ਪੱਖਾ, ਸੌਰੀ ਬਲੋਅਰ ਦਾ ਸੀ ਪੱਖਾ, ਇਹ ਕੱਸਤਾ ਸੀਗਾ, ਇਹ ਕੱਲ੍ਹ ਧਰੇ ਪਿਆ ਸੀ। ਤੇ ਹੁਣ ਮਸ਼ੀਨ ਲੈ ਕੇ ਚੱਲਾਂਗੇ, ਦੇਖਦੇ ਕਿਹਦੇ ਜਾਣਾ ਪਹਿਲਾਂ। ਓਕੇ। ਹਾਂਜੀ, ਮਸ਼ੀਨ ਤਾਂ ਸਟਾਰਟ ਕਰ ਲਈ। ਹਾਂਜੀ, ਕਿਵੇਂ? ਹਾਂ ਹਾਂ ਲਿਆਉਂਗੇ। ਚਲੋ ਫਿਰ ਦੇਖਦੇ ਹਾਂ ਕਿਹਦੇ ਵੱਢਣ ਜਾਣਾ। ਓਕੇ ਜੀ, ਮਸ਼ੀਨ ਤਾਂ ਆਪਾਂ ਨੇ ਇੱਥੇ ਲਿਆ ਕੇ ਲਾ ਦਿੱਤੀ ਸੀ ਘਰੋਂ, ਤੇ ਅੱਜ ਆਉਣੇ ਥੋੜ੍ਹੇ ਜਿਹੇ ਇਹ ਵੜਦੇ ਆ, ਦੂਆ ਕਣਕ ਵੀ ਵੱਢਣੀ ਆ। ਚਲੋ ਫਿਰ ਕਣਕ ਕੁਣਕ ਵੱਢਦੇ ਆ, ਫਿਰ ਮਿਲਦੇ ਆ ਤੁਹਾਨੂੰ। ਓਕੇ ਜੀ, ਉੱਥੋਂ ਜੌਂ ਜੂੰ ਵੱਢ ਕੇ ਤਾਂ ਆਪਾਂ ਇੱਧਰ ਆ ਗਏ ਸੀਗੇ। ਇੱਧਰ ਕਣਕ ਵੱਢਣ ਲੱਗੀ ਚਾਚੂ ਕੀ, ਤੇ ਫਿਰ ਵੱਢਦੇ ਆ। ਇਹ ਬਾਅਦ ਗੁਰਮੀਤ ਚਾਚੂ ਕੇ ਨਾ, ਇਹ ਬਾਅਦ ਇੱਥੇ ਹੀ ਹੋਰ ਵੱਢਣੀ ਹੈਗੀ। ਇਹ ਬਾਅਦ ਗੁਰਮੀਤ ਚਾਚੂ ਦੇ ਜਾਵਾਂਗੇ, ਨਾਲੇ ਬਵੰਜਾ ਦਸ ਚਲਾਵਾਂਗੇ ਟਰਾਲੀ ਤੇ। ਚਲੋ ਫਿਰ ਓਕੇ ਆ। ਉੱਧਰੋਂ ਤਾਂ ਕਣਕ ਵੱਢ ਕੇ ਆ ਗਏ ਸੀ, ਹੁਣ ਇੱਧਰ ਆ ਕੇ ਲੱਗ ਗਏ, ਫਿਰ ਇੱਧਰ ਵੱਢਦੇ ਆ, ਦੂਆ ਗੁਰਮੀਤ ਚਾਚੂ ਕੇ ਜਾਵਾਂ। ਚਲੋ ਫਿਰ ਓਕੇ ਜੀ। ਬਸ ਇੱਕ ਗੇੜਾ ਹੀ ਰਹਿ ਗਿਆ ਆਹ ਜਿਹੜਾ ਲਾ ਕੇ ਲੈ ਕੇ ਆਉਂਦੀ ਆ। ਇਹ ਤੋਂ ਬਾਅਦ ਉੱਥੇ ਉੱਥੇ ਉਹ ਘਰਾਂ ਕੋਲੇ ਉਹਦੇ ਮਗਰ ਥੋੜ੍ਹਾ ਜਿਹਾ ਥਾਂ, ਉੱਥੇ ਥੋੜ੍ਹਾ ਜਿਹਾ ਵੱਢਣਾ, ਥੋੜ੍ਹਾ ਹੀ ਆ, ਉਹ ਬਾਹਲਾ ਵੀ ਨਹੀਂ ਹੈਗਾ। ਬਾਅਦ ਚ ਗੁਰਮੀਤ ਚਾਚੂ ਕੇ। ਚਲੋ ਫਿਰ ਓਕੇ। ਹਾਂਜੀ, ਆਪਾਂ ਗੁਰਮੀਤ ਚਾਚੂ ਕੇ ਤਾਂ ਆ ਗਏ ਸੀਗੇ। ਮੈਂ ਥੋੜ੍ਹਾ ਜਿਹਾ ਰਿਸ਼ਤੇਦਾਰ ਆ ਗਏ ਸੀ ਘਰੇ, ਤਾਂ ਮੈਂ ਘਰੇ ਵਗ ਗਿਆ ਸੀ। ਆਪਣਾ ਚਾਰ ਸੌ ਪਝੱਤਰ ਖੜਾ ਉੱਥੇ। ਬਸ ਜੌਂਡੀਅਰ ਤਾਂ ਪਹਿਲਾਂ ਮੈਨੂੰ ਲੱਗਦਾ ਭਰ ਕੇ ਵਗ ਗਿਆ, ਤਾਂ ਆਉਣਾ ਹੋਊ ਹਜੇ, ਜੌਂਡੀਅਰ ਹਜੇ ਆਉਣਾ ਹੋਊ। ਚਲੋ ਫਿਰ ਓਕੇ। ਇਹਦੇ ਜੌਂਡੀਅਰ ਵੀ ਆ ਗਿਆ, ਜੌਂਡੀਅਰ ਉੱਧਰ ਵੀ ਬਸ ਉਹ ਟਰਾਲੀ ਫੁੱਲ ਹੋ ਹੀ ਗਈ। ਚਲੋ ਫਿਰ ਜੀ, ਹੁਣ ਆਪਣੇ ਵੱਢਣ ਲੱਗ ਗਏ ਸੀਗੇ। ਮੈਂ ਤਾਂ ਘਰੋਂ ਛੇ ਸੌ ਪੰਜਾਹ ਤੇ ਚੌਦਾਂ ਫੁੱਟੀ ਪਾ ਲਿਆ ਸੀਗਾ। ਮੈਂ ਵਲੌਗ ਨਹੀਂ ਬਣਾਇਆ ਉਦੋਂ, ਕਾਹਲੀ ਜਿਹੀ ਸੀ ਥੋੜ੍ਹੀ ਜਿਹੀ। ਉਧਰ ਨੀ ਜਿਹੜਾ ਥੱਲਲਾ ਥਾਂ ਸੀਗਾ ਸਿਆਮਲਾਟ ਦਾ, ਉਹ ਤਾਂ ਪਾਪਾ ਹੁਣੀ ਲੱਗ ਗਏ ਸੀਗਾ ਵੱਢਣ। ਜੇਡੀ ਲੈ ਕੇ, ਜੇਡੀ ਨਾਲ ਗਿਆਰਾਂ ਫੁੱਟੀ ਪਾ ਕੇ ਲੈ ਗਏ ਸੀ, ਜਿਹੜੀ ਆਪਣੇ ਘਰੇ ਖੜੀ ਸੀ, ਜਿਹਦੇ ਜੌਂ ਲਾਏ ਸੀ। ਹੁਣ ਮੈਂ ਛੇ ਸੌ ਪੰਜਾਹ ਮਗਰ ਲੈ ਕੇ ਜਾਣਾ। ਚਲੋ ਫਿਰ ਉੱਥੇ ਜਾ ਕੇ ਮਿਲਦੇ ਆ। ਓਕੇ ਜੀ, ਇੱਧਰਲਾ ਪਾਸਾ ਤਾਂ ਆਪਾਂ ਨੇ ਵੱਢਤਾ, ਇੱਧਰ ਲੱਗੇ ਹੋਏ ਆ। ਆ ਥੋੜ੍ਹਾ ਜਿਹਾ ਐਲੀਵੇਟਰ ਤੇ ਨੰਦਾ ਜਿਹਾ ਲਾਉਣਾ ਸੀ। ਆ ਛੇ ਸੌ ਪੰਜਾਹ ਖੜਾ, ਉਹ ਖੜਾ ਬਵੰਜਾ ਦਸ।
ਉਹ ਗਿਆਰਾਂ ਫੁੱਟੀ ਭਰ ਗਈ ਵਧੀਆ। ਬਾਅਦ ਚ ਫਿਰ ਇਹਨੂੰ ਭਰਾਂਗੇ ਆਹ ਥਾਂ ਚੋਂ ਸਾਰੇ ਚ। ਚਲੋ ਫਿਰ ਓਕੇ ਜੀ। ਤੇਰਾ ਚੁੰਝਾ ਚੋਂ ਪਹਿਲਾ ਟਾਪਾ ਪੈ ਲੱਗ ਗਿਆ ਚੌਦਾਂ ਫੁੱਟੀ ਚ। ਦੇਖਦੇ ਕਿੰਨੇ ਕਹੇ ਜੇ ਨਿਕਲ ਕਹੇ ਦੀ ਨਿਕਲਦੀ ਆ ਕਣਕ। ਰੱਬ ਸੁੱਖ ਰੱਖੇ, ਵਧੀਆ ਹੀ ਨਿਕਲੇ, ਵਧੀਆ ਨਿਕਲਦੀ ਆ। ਇੰਨੀ ਚੜਾਈ ਤਾਂ ਝਾੜਨ ਲੱਗੇ ਇਹਨੂੰ ਤਾਂ ਚੜ ਕੇ ਭੱਜ ਗਿਆ ਸੀ। ਹੋਰ ਭਾਈ ਹੋਰ ਲੱਗਿਆ ਹੋਇਆ ਆ ਚੋਟਾ ਜ਼ੋਰ ਚੈੱਕ ਕਰੋ। ਹਾਂਜੀ, ਇਧਰੋਂ ਵੱਢ ਕੇ ਤਾਂ ਇਧਰਲੇ ਖੇਤ ਚ ਆ ਗਏ ਸੀ।
ਫੇਰ ਇਹਦੇ ਨੇ ਕੀ ਕਰਿਆ, ਉੱਚਾ ਮਾਡਲ ਲੈ ਕੇ ਫੇਰ ਚੱਲਿਆ ਉਹ ਖੁਸ਼ ਹੋ ਕੇ, ਫੇਰ ਵੀ ਉਹਨੂੰ ਮਸ਼ੀਨ ਤੋਂ ਥੱਲੇ
ਦੇਖਦੇ ਕਿੰਨੇ ਕੁ ਭਰ ਗਈ ਟਰਾਲੀ। ਇੰਨੀ ਟਰਾਲੀ ਭਰ ਗਈ ਹਲੇ। ਆਹ ਟਾਪਾ ਇੱਕ ਹੋਰ ਹੋਊ।
ਫੇਰ ਖੁਸ਼ ਹੋ ਕੇ ਚੱਲਿਆ।
ਚਲੋ ਫਿਰ ਫਿਰ ਘਰੇ। ਜੌਨ ਡੀਅਰ ਦੀ ਤਾਂ ਟਰਾਲੀ ਆਪਾਂ ਕੱਢਿਆ ਸੀ ਘਰੇ, ਬਾਕੀ ਇੱਕ ਟਰਾਲੀ ਹੋਰ ਆ ਗਈ।
ਹੁਸ਼ਿਆਰਪੁਰ ਲੈ ਗਏ
ਗੁਰਮੀਤ ਚਾਚੂ ਦੀ ਮੋਟਰ ਤੋਂ ਪਾ ਕੇ ਲੈ ਕੇ ਜਾਣੀ ਆ। ਚਲੋ ਫਿਰ ਓਕੇ।
ਸੱਤ ਸੌ ਅੱਸੀ ਟਰਾਲੀਆਂ ਸੱਤ।
ਚੈੱਕ ਕਰੋ ਗਾਇਸ, ਲਾਸਟ ਟਾਪਾ ਪੂਰੀ ਐ ਟੀਸੀ ਲੱਗ ਜੂ। ਕਹਿੰਦੇ ਮਿੱਤਰੋ ਝਾੜ ਪੂਰਾ ਐਂਡ ਨਿਕਲਿਆ। ਉਹ ਨਾਲ ਸਾਹਮਣੇ ਖਿੱਚਣੀ। ਚਲੋ ਫਿਰ
ਬੈਕ ਕਰ ਦੇ,
ਕਹਿੰਦੇ ਪੂਰੀ ਟੀਸੀ ਲੱਗ ਗਈ, ਝਾੜ ਪੂਰਾ ਵਧੀਆ।
ਬੈਕ ਕਰ ਦੇ, ਬੈਕ ਬੈਕ ਕਰ ਦੇ।
ਅਠਾਰਾਂ ਵਿੱਘੇ ਚੌਦਾਂ ਫੁੱਟੀ ਫੁੱਲ ਹੋ ਗਈ ਹੈ, ਵੀਹ ਵਿੱਘਿਆਂ ਚ ਹੁੰਦੀ ਆ ਫੁੱਲ ਪੂਰੀ ਟੀਸੀ ਭਰ ਕੇ।
ਫੁੱਲ ਫੁੱਲ ਦੀ ਬਾਈ ਘੱਟ ਮਾਰ ਕੇ ਲਿਆ ਜੱਗਾ ਜੱਗਾ, ਹੌਲੀ ਲੈ ਜਾਣੀ ਪਊ, ਵੱਧ ਪੈ ਗਏ। ਐ ਮੋੜ ਦੇ ਇਹਨੂੰ ਐ।
ਗੱਬੇ ਦੇ ਲਾ ਲਾ, ਆਪਾਂ ਖਾਲ ਤੋਂ ਨਹੀਂ ਟਪਾ ਦੇਣੀ ਆ।
ਆਹੋ, ਮੇਰੇ ਵਾਲਾ ਕੰਮ ਹੋਊ, ਮੈਂ ਇੱਕ ਵਾਰੀ ਡੋਲਤੀ ਸੀ।
ਨਾ ਲਾ ਨਾ, ਰਣਜੀਤ ਵਾਲੇ ਵੀ ਲਾਉਣੀ। ਵੜ ਦਿੰਨੇ ਆ, ਮੈਂ ਵੱਢ ਲਿਆ।
ਉਧਰੋਂ ਅੱਗੇ ਆ ਥੋੜੀ ਸਿੰਗਲ ਵੱਟ, ਉੱਥੋਂ ਪੱਟਾਂਗੇ।
ਜਾਣਾ ਤੁਸੀਂ ਰਹਿਣਾ ਰਹੋਗੇ? ਚੱਕ ਕੇ ਲਿਆ ਕੱਪੜੇ।
ਦੇਖਦੇ ਹਾਏ, ਚਲੋ ਦੇਖਦੇ ਫਿਰ। ਓਕੇ, ਇਹਦੇ ਹੱਕ ਦੇ ਆ ਫਿਰ। ਇੱਧਰ ਫਿਰ ਰਣਜੀਤ ਤਾਏ ਜੀ ਵੱਢਾਂਗੇ, ਡਰਾਈਵਰ ਤਾਂ ਕਹਿੰਦੇ ਜਾਵਾਂਗੇ ਅਸੀਂ, ਚਲੋ ਆਪ ਹੀ ਵੱਢ ਲਾਂਗੇ। ਚਲੋ ਚਲੋ ਫਿਰ ਫੋਰ ਬਾਈ ਫੋਰ ਲਾ ਦੋ ਕਹਿੰਦੇ।
ਹਾਂ ਹਾਂ,
ਓਏ ਇਹਦੀ ਆਪਾਂ ਨਟ ਨਹੀਂ ਕਸੇ ਖਾਣਾ ਟਰਾਲੀ ਦੇ ਲਿਪ ਦੇ ਉੱਥੇ ਕਰ ਕਰ ਉਹ ਚੋਂ ਕੰਬਾਈਨ ਚੋਂ ਕੱਢ ਕੇ ਕੱਸਦੇ ਆ।
ਕਿਹੜੇ
ਚਲੋ ਜੀ,
ਤੇਰੇ ਉੱਤੋਂ ਦੀ ਘੁਮਾ ਲਿਆ ਨਾ ਭੈਣ ਨਿਗਾਲਾ।
ਲਗਾ ਰਿੰਬ ਤੇ ਲਾਟੀ ਨੂੰ ਕਸੇ ਬਾਊ। ਵਾਓ ਚਾਚੂ ਵਾਓ, ਚਾਚਾ ਵਾਓ।
ਹੈਂ, ਚੱਲ ਉੱਪਰ ਦੀ ਘੁਮਾ ਲਿਆ ਨਾ ਫਿਰ।
ਉਧਰ ਦੀ ਘੁਮਾ ਕੇ ਲੈ ਕੇ ਆਉਂਦਾ ਸਿੰਗਲ ਵੱਟ। ਇੱਥੋਂ ਦੀ ਚੱਕ ਲੋ ਕਹਿੰਦੇ, ਮੀਡੀਅਮ ਲਾ ਕੇ ਪਹਿਲਾ ਦੂਜਾ ਜਾਂ ਫਿਰ ਕੈਮਰਾ ਹੋਲਡ ਕਰੋ ਘੁੱਟ ਕੇ, ਨਾਲੇ ਹੱਥ ਪਾਓ। ਓਏ ਝੋਟਾ ਚੱਲ ਝੋਟਿਆ, ਲੈਫਟ ਲਾ ਲੋ। ਆ ਨਿਕਲਿਆ ਆ, ਨਿਕਲਿਆ ਆ, ਦੌੜਦਾ ਕਿੱਥੇ ਆ, ਕਿੱਥੇ ਦੌੜਦਾ, ਨਿਕਲ ਆਇਆ ਚਾਚੂ, ਝੋਟਾ ਹੀ ਹੈ ਫਿਰ।
ਐ ਹੀ ਕਰੀ ਜਾਂਦਾ ਤੇ ਸੁਪਰ ਸੀਡਰ ਦੇ ਦੇਣਾ
ਚਾਚਾ ਯਾਰ ਤੂੰ ਵੱਟ ਤੇ ਦਾਣੇ ਡੋਲ ਤੇ, ਕਿਲੋ ਦਾਣੇ ਡੋਲ ਤੇ, ਹੁਣ ਪਹੀੜੇ ਚੜਾਉਣੇ
ਕਿਲੋ ਵਾਲੇ ਡੋਲ ਤੇ
ਕਿਲੋ ਕੁ ਡੋਲ ਤੇ ਚਾਚਾ ਵਾ ਉਹਨੇ, ਚਾਚਾ ਵਾ ਫੋਰ ਬਾਈ ਫੋਰ ਲਾ ਲੈਂਦਾ, ਇਹ ਤਾਂ ਚੜ ਗਿਆ।
ਡੁੱਲ ਗਈ।
ਚਲੋ ਹਾਂਜੀ, ਆਪਾਂ ਨੇ ਰਣਜੀਤ ਆਏਗਾ ਉਹ ਵਰਤਾ, ਫੇਰ ਹੁਣ ਘਰੇ ਚੱਲਾਂਗੇ। ਚੱਲਦੇ ਫਿਰ ਘਰ ਨੂੰ। ਓਕੇ। ਹਾਂਜੀ, ਮਸ਼ੀਨ ਤੇ ਮੈਂ ਹਵਾ ਜੀ ਮਾਰਨ ਲੱਗ ਗਿਆ ਸੀ, ਪੂਰਾ ਭਰ ਗਿਆ। ਹਜੇ ਥੋੜਾ ਕੰਪਰੈਸਰ ਖਾਲੀ ਹੋ ਗਿਆ ਸੀ, ਦੁਬਾਰੇ ਭਰ ਲੈਣਾ ਉਹਦਾ ਫੇਰ ਮਾਰਾਂਗੇ। ਚਲੋ ਫਿਰ ਓਕੇ। ਹਾਂਜੀ, ਹੁਣ ਮੈਂ ਝਾੜ ਝੂੜ ਤਾਂ ਦਿੱਤੀ ਸਵਾਰ ਕੇ, ਬਸ ਫਿਰ ਹੁਣ ਚੱਲਦੇ ਆ। ਚਲੋ ਫਿਰ ਮਿਲਦੇ ਤੁਹਾਨੂੰ ਘਰ ਚੱਲ ਕੇ। ਓਕੇ।
ਹਾਂਜੀ, ਆਪਾਂ ਨੇ ਘਰੇ ਆ ਕੇ ਮਸ਼ੀਨ ਤਾਂ ਇੱਥੇ ਲਾ ਲਈ। ਛੇ ਸੌ ਚੁਰੰਜਾ ਆ ਖੜਾ ਚਲੋ ਫੁੱਟੀ ਵਾਲਾ ਤੇ ਗਿਆ। ਹਾਂਜੀ, ਗਿਆਰਾਂ ਫੁੱਟ ਹੀ ਆ ਖੜੀ ਆ। ਜੇ ਜੌਂਡੀਅਰ ਆਪਾਂ ਕੱਢ ਗਏ ਸੀ ਪਹਿਲਾਂ। ਤੇ ਚਲੋ ਫਿਰ ਹੁਣ ਮੈਂ ਕਰਨ ਲੱਗਾ ਬਲੌਗ ਦੀ ਐਂਡਿੰਗ। ਦੱਸਿਓ ਬਲੌਗ ਕਿਵੇਂ ਲੱਗਿਆ। ਮਿਲਦੇ ਤੁਹਾਨੂੰ ਅਗਲੇ ਬਲੌਗ 'ਚ। ਓਕੇ।